ਪਿੰਡ ਭਾਈ ਮੂਸਾਪੁਰ।
ਡੈਡੀ ਦਾ ਨਾਂ ਕੀ ਆ?
ਕ੍ਰਿਸ਼ਨ ਘਈ।
ਇੱਥੋਂ ਰਾਜ ਸਾਹਿਬ ਕੀ ਕਰਦੇ ਸੀ ਮਹਾਰਾਜ ਦੇ?
ਇਹ ਮਾਹੇ ਮੋਟਰਸਾਈਕਲ ਚੱਕ ਕੇ ਲੈ ਚੱਲੇ ਸਗੇ।
ਅੱਗੇ ਵੀ ਤੁਸੀਂ ਮੋਟਰਸਾਈਕਲ ਚੱਕੇ ਨਾ, ਤੈਨੂੰ ਐਤਵਾਰ ਹੀ ਫੜਿਆ ਨਾ?
ਫੜਿਆ।
ਫੜਿਆ।
ਨਹੀਂ।
ਅੱਜ ਮੋਟਰਸਾਈਕਲ ਚੱਕ ਲਿਆ।
ਅੱਜ ਮੋਟਰਸਾਈਕਲ ਚੱਕ ਲਏ।
ਸੀਗਾ ਭਾਜੀ ਅੱਜ।
ਚੱਕ ਲਿਆ ਸੀ।
ਤੈਨੂੰ ਕਿੱਥੋਂ ਫੜਿਆ? ਤੈਨੂੰ ਮੋਟਰਸਾਈਕਲ ਲੈ ਕੇ ਜਾਂਦੇ ਨੂੰ ਕਿੱਥੋਂ ਫੜਿਆ?
ਉੱਥੋਂ ਕਰਨਾਣੇ ਭਾਜੀ।
ਕਰਨਾਣੇ ਫੜਿਆ। ਨਾਲ ਦੇ ਤੇਰੇ ਕੌਣ ਕੌਣ ਸੀ?
ਉਹ ਮੁੰਡਾ ਛਿੰਦੀ ਤੇ ਦਵਾਇਆ ਭਾਜੀ ਸੋਨੀ।
ਸੋਨੀ ਦੇ ਸੋਨੀ ਦੇ ਡੈਡੀ ਦਾ ਨਾਂ ਕੀ ਆ?
ਸੋਨੀ ਦੇ ਦਾ ਈਸਰ ਭਾਜੀ।
ਪਿੰਡ ਕਿਹੜਾ ਉਹਦਾ?
ਮੂਸਾਪੁਰ ਹੀ ਆ।
ਦੂਜੇ ਦਾ?
ਦੂਜੇ ਦਾ ਉਹਦੇ ਛਿੰਦੀ।
ਸ਼ਿੰਦੀ, ਉਹਦੇ ਡੈਡੀ ਦਾ ਨਾਂ ਕੀ ਆ?
ਕ੍ਰਿਸ਼ਨ, ਕ੍ਰਿਸ਼ਨ ਪੇਂਟਰ।
ਉਹ ਉਹ ਵੀ ਚੱਕ ਲਏ ਮੋਟਰ।
ਭਾਜੀ ਉਹਨਾਂ ਨੇ ਅੱਜ ਹੀ ਚੱਕਿਆ।
ਉਹ ਵੀ ਚੱਕਦੇ ਆ?
ਉਹ ਚੱਕਦੇ ਹੋਣਗੇ ਭਾਜੀ, ਚੱਕਦੇ ਹੋਣਗੇ।
ਨਹੀਂ, ਤੂੰ ਭੈਣ ਚੋਦਾ ਪਹਿਲਾਂ ਆਪਣੇ ਬੁੜੇ ਦਾ ਨਾਂ ਵੀ ਕ੍ਰਿਸ਼ਨ।
ਮੇਰੀ ਗੱਲ ਸੁਣ।
ਓਏ, ਤੇ ਤੇ ਅੱਗੇ ਤੇ ਅੱਗੇ ਪਰਸ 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 ਖੋਏ ਇਹਨਾਂ ਦੇ ਅੱਗੇ ਪਰਸ ਹੈਗਾ ਨਾ ਤੇ?
ਕ੍ਰਿਸ਼ਨ ਕਹੀਏ, ਉਹਦਾ ਹਾਂਜੀ ਹਾਂਜੀ ਭਾਜੀ।
ਅੱਗੇ ਚੋਰੀਆਂ ਕਰਦਾ ਨਾ?
ਇੱਕ ਮਿੰਟ ਹੋ ਗਈ ਸੀ।
ਮੰਨੇ ਵਾਲਾ ਮੋਟਰਸਾਈਕਲ ਵੀ ਚੱਕਿਆ ਨਾ ਤੁਸੀਂ?
ਹੋਈਆਂ।
ਚੱਕਿਆ ਸਮੇਂ।
ਚੱਕਿਆ, ਬੰਦ ਕਰ।
ਅੱਜ ਅੱਜ ਭਾਜੀ ਅੱਜ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।